ਸ਼ਹੀਦ ਕਰਤਾਰ ਸਿੰਘ ਸਰਾਬੇ ਦਾ ਏਰੀਆ ਇਹ 18 ਸਾਲ ਦੀ ਉਮਰ ਚ ਬਰਕਲੇਜ ਯੂਨੀਵਰਸਿਟੀ ਕੈਲੀਫੋਰਨੀਆ ਦੇ ਵਿੱਚ ਪਾਇਲਟ ਦਾ ਕੋਰਸ ਕਰਨ ਗਏ ਸੀ ਤੇ ਉਸ ਤੋਂ ਬਾਅਦ 19 ਸਾਲ ਦੀ ਉਮਰ ਤਾਂ ਉਹਨਾਂ ਨੂੰ ਫਾਂਸੀ ਹੋ ਗਈ 19 ਸਾਲ ਦੀ ਉਮਰ ਚ ਤਾਂ ਤੋਂ ਉੱਥੇ ਗਦਰੀ ਬਾਬਿਆਂ ਨਾਲ ਮੇਲ ਹੋਇਆ ਉੱਥੇ ਦੇਸ਼ ਭਗਤਾ ਨਾਲ ਮੇਲ ਹੋਇਆ ਤੇ ਉਹ ਦੇਸ਼ ਦੀ ਲੇਖੇ ਲੇਖੇ ਲੱਗੇ ਉਹਨਾਂ ਦੀ ਉਹਨਾਂ ਨੇ ਜਿਹੜੀਆਂ ਲਾਈਨਾਂ ਸੀ ਉਹ ਫੋਟੋ ਦੇ ਪਿਛਲੇ ਪਾਸੇ ਭਗਤ ਸਿੰਘ ਜੀ ਲਿਖ ਕੇ ਫੋਟੋ ਨੂੰ ਜੇਬ ਚ ਰੱਖਦੇ ਸੀ ਕਿ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖਲੀਆਂ ਨੇ ਜਿੰਨਾਂ ਦੇ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ ਸੋ ਜੇ ਇਹਦਾ ਨਾਮ ਜਿਹੜਾ ਉਹ ਇੱਕ ਪਾਇਲਟ ਦੇ ਨਾਂ ਤੇ ਇੱਕ ਉਹ ਬੰਦਾ ਜਿਹੜਾ ਆਪਣੀ ਬਹੁਤ ਵਧੀਆ ਜ਼ਿੰਦਗੀ ਜਿਉ ਸਕਦਾ ਸੀ ਪਰ ਦੇਸ਼ ਦੇ ਲੇਖੇ ਲਾਤੀ ਕਰਤਾਰ ਸਿੰਘ ਸਰਾਬਾ ਚਾਰ 에어ਪੋਰਟ ਸਾਡੇ ਹੋ ਜਾਣਗੇ ਦੋ ਗੁਰੂਆਂ ਦੇ ਨਾਂ ਤੇ ਦੋ ਸਾਡੇ ਸ਼ਹੀਦਾਂ ਦੇ ਨਾਂ ਤੇ ਮੁਹਾਲੀ ਵਾਲਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਅਮ੍ਰਿਤਸਰ ਸਾਹਿਬ ਸ੍ਰੀ ਗੁਰੂ ਰਾਮਦਾਸ 에ਰਪੋਰਟ ਸ੍ਰੀ ਗੁਰੂ ਰਵਿਦਾਸ ਜੀ ਦਾ ਨਾਮਕਰਨ ਉਥੇ ਹਲਵਾ ਆਦਮਪੁਰ ਦਾ ਹੋ ਜਾਊਗਾ ਇਹਦਾ ਨਾਮ ਕਰਤਾਰ ਸਿੰਘ ਸਰਾਬਾ ਹੋ ਜੇ ਧਰਤੀ ਉਹੀ ਗੁਰੂਆਂ ਤੇ ਸ਼ਹੀਦਾਂ ਦੀ ਹੈ ਤਾਂ ਸਾਨੂੰ ਬੜੀ ਸਾਰਿਆਂ ਨੂੰ ਖੁਸ਼ੀ ਹੋਊਗੀ